ਇੱਕ ਬਜ਼ੁਰਗ ਨੇ ਵਸੀਅਤ ਕਰਾਤੀ, ਉਹਦੇ ਨੀਚੇ ਜਿਹੜੇ ਤਿੰਨ ਨੰਬਰਦਾਰ ਤੇ ਜਾਂ ਆਪਾਂ ਕੋਈ ਦੋ ਦੀ ਗਵਾਹੀ।
ਦੋ ਦੋ ਬੰਦਿਆਂ ਦੀ ਗਵਾਹੀ ਪੈਂਦੀ ਹੈ ਜੀ, ਇੱਕ ਲਿਖਣ ਵਾਲੇ ਦੀ ਗਵਾਹੀ ਹੋਊਗੀ ਜੀ, ਇੱਕ ਜਿਹੜੇ ਬੰਦੇ ਨੇ ਵਸੀਅਤ ਕਰਾਈ ਹੈ ਉਹਦੇ ਦਸਤਖਤ ਹੋ ਜਾਂਦੇ ਨੇ ਜੀ।
ਠੀਕ ਹੈ ਜੀ। ਅੱਛਾ ਜੀ, ਠੀਕ ਆ। ਉਹਦੇ ਵਿੱਚੋਂ ਇੱਕ ਬੰਦੇ ਦੀ ਡੈਥ ਹੋ ਗਈ ਉਹਦੇ, ਹਾਂਜੀ ਹਾਂ, ਇੱਕ ਗਵਾਹ ਦੀ ਡੈਥ ਹੋ ਗਈ ਔਰ ਉਹ ਜਿਹੜੇ ਬੰਦੇ ਨੇ ਵਸੀਅਤ ਕਰਵਾਈ ਉਹ ਬੰਦਾ ਜਿਉਂਦਾ ਬੈਠਿਆ, ਫਿਰ ਉਹਨੂੰ ਦੁਬਾਰੇ ਕਰਾਉਣ ਦੀ ਲੋੜ ਪਊ?
ਹਾਂਜੀ ਹਾਂਜੀ, ਗਵਾਹ ਦੀ। ਹਾਂਜੀ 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 ਹਾਂਜੀ। ਨਹੀਂ, ਜੇ ਦੋਹੇ ਗਵਾਹਾਂ ਦੀ ਡੈਥ ਹੋ ਜੇ ਤਾਂ, ਜੇ ਦੋਵਾਂ ਦੀ ਡੈਥ ਹੋ ਜੇ ਨਾ ਗਵਾਹਾਂ ਦੀ, ਤਾਂ ਉਹਨੂੰ ਦੁਬਾਰੇ ਵਸੀਅਤ ਕਰਾ ਦੇਣੀ ਚਾਹੀਦੀ ਹੈ।
ਅੱਛਾ, ਜੇ ਦੋਨਾਂ ਦੀ ਹੋ ਜੇ। ਠੀਕ ਹੈ ਜੀ। ਇਹ ਤਾਂ ਨਹੀਂ ਹੁੰਦਾ ਮੰਨ ਲਓ ਜਿਹਨੇ ਵਸੀਅਤ ਕਰਾਈ ਆ ਉਹਦੀ ਵੀ ਡੈਥ ਹੋ ਗਈ, ਇੱਕ ਗਵਾਹ ਦੀ ਡੈਥ ਹੋ ਗਈ, ਇੱਕ ਗਵਾਹ ਜਿਉਂਦਾ ਬੈਠਿਆ,
ਇਹ ਇੱਕ ਇੱਕ ਗਵਾਹ ਜਿਉਂਦਾ ਫਿਰ ਵੀ ਉਹ ਇੰਤਕਾਲ ਹੋ ਜਾਊਗਾ, ਕੋਈ ਚੱਕਰ ਨਹੀਂ।
ਅੱਛਾ ਫਿਰ ਇੰਤਕਾਲ ਹੋ ਜਾਏਗਾ,
ਜੇ ਗਵਾਹ ਦੋਹੇ ਡੈਥ ਹੋ ਜਾਣ ਫਿਰ ਦਿੱਕਤ ਆਉਂਦੀ ਹੈ ਉਸ 'ਚ।
ਮਤਲਬ ਕਰਵਾਉਣ ਵਾਲਾ ਜਿਉਂਦਾ ਬੈਠਿਆ ਉਹ, ਠੀਕ ਆ, ਫਿਰ ਉਹਦੀ ਮਤਲਬ ਜਿਹੜੀ ਵੈਲਿਊ।
ਹਾਂ, ਕਰਵਾਉਣ ਵਾਲਾ ਜਿਉਂਦਾ ਬੈਠਿਆ, ਹਾਂ, ਉਹਨੂੰ ਹਾਂ, ਉਹਦੀ ਵੈਲਿਊ ਖਤਮ ਹੋ ਜਾਂਦੀ ਹੈ, ਫਿਰ ਉਹਨੂੰ ਨਵੇਂ ਸਿਰੋਂ ਵਸੀਅਤ ਕਰ ਦੇਣੀ ਚਾਹੀਦੀ ਹੈ।
ਉਹ ਅੱਜ ਆਪਾਂ ਜਿਵੇਂ ਅਸੀਂ ਪਹਿਲਾਂ ਜਮਾਬੰਦੀ ਬਾਰੇ ਤੁਹਾਡੇ ਨਾਲ ਕੀਤੀ ਹੈ ਗੱਲਬਾਤ, ਤਤੀਮਾ ਕੀ ਹੁੰਦਾ ਉਹਦੇ ਬਾਰੇ ਕੀਤੀ ਹੈ, ਅੱਜ ਆਪਾਂ ਕਰਾਂਗੇ ਵਿਰਾਸਤ ਕੀ ਹੁੰਦੀ ਆ। ਸੋ ਉਹਦੇ ਬਾਰੇ ਆਪਾਂ ਡਿਟੇਲ ਤੱਕ ਜਾਵਾਂਗੇ। ਸੋ ਵੀਡੀਓ ਇੰਨੀ ਵਧੀਆ, ਤੁਹਾਨੂੰ ਹੋਰ ਕੋਈ ਵੀਡੀਓ ਦੇਖਣ ਦੀ ਲੋੜ ਨਹੀਂ ਪੈਣੀ, ਕਿਉਂਕਿ ਸਰ ਕੋਲ ਬਹੁਤ ਜ਼ਿਆਦਾ ਸਾਲਾਂ ਦਾ ਤਜਰਬਾ। ਸੋ ਤੁਹਾਡਾ ਵੀ ਤੇ ਸਰ ਦਾ ਵੀ ਸਾਡੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਤਹਿ ਦਿਲੋਂ ਧੰਨਵਾਦ ਜੀ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਸਰ ਇੱਕ ਵਿਰਾਸਤ ਦੀ ਆਪਾਂ ਅੱਜ ਗੱਲਬਾਤ ਕਰਾਂਗੇ।
ਹਾਂਜੀ ਹਾਂ, ਵਿਰਾਸਤ
ਵਿਰਾਸਤ ਕੀ ਹੁੰਦੀ ਆ, ਕਿੰਨੇ ਤਰ੍ਹਾਂ ਦੀ ਹੁੰਦੀ ਆ ਜੀ?
ਠੀਕ ਹੈ ਜੀ। ਜਿਹੜੀ ਵਿਰਾਸਤ ਹੈ ਜੀ, ਜਦੋਂ ਕਿਸੇ ਬੰਦੇ ਦੀ ਡੈਥ ਹੁੰਦੀ ਹੈ, ਉਹਦੇ ਵਾਰਸਾਂ ਦੇ ਨਾਂ ਜ਼ਮੀਨ ਚਾੜ੍ਹਨ ਵਾਸਤੇ ਜਿਹੜੀ ਰੈਵਨਿਊ ਰਿਕਾਰਡ ਦੇ ਵਿੱਚ ਪ੍ਰਕਿਰਿਆ ਕੀਤੀ ਜਾਂਦੀ ਹੈ, ਇੰਤਕਾਲ ਦਰਜ ਕੀਤਾ ਜਾਂਦਾ ਹੈ, ਉਹਨੂੰ ਵਿਰਾਸਤ ਦਾ ਇੰਤਕਾਲ ਕਹਿੰਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਵਾਰਸਾਂ ਦੇ ਨਾਂ ਇੰਤਕਾਲ ਹੋਣ ਨੂੰ ਵਿਰਾਸਤ ਦਾ ਇੰਤਕਾਲ ਕਹਿੰਦੇ ਨੇ। ਵਿਰਾਸਤ ਇਹ ਤਿੰਨ ਕਿਸਮ ਦੀ ਹੁੰਦੀ ਹੈ।
ਜੀ।
ਇੱਕ ਤਾਂ ਹੁੰਦੀ ਹੈ ਕੁਰਸੀਨਾਮੇ ਮੁਤਾਬਕ, ਜਿਹੜੀ ਨੂੰ ਆਪਾਂ ਸਿੱਧੀ ਵਿਰਾਸਤ ਕਹਿੰਦੇ ਹਾਂ, ਜਿੰਨੇ ਉਹਦੇ ਬੱਚੇ ਨੇ, ਘਰ ਵਾਲੀ, ਜੇ ਮਾਂ ਜਿਉਂਦੀ ਹੈ ਤਾਂ ਮਾਂ, ਜਿਹਨੂੰ ਜਿੰਨੇ ਵਾਰਸ ਨੇ ਸਾਰਿਆਂ ਦੇ ਨਾਂ ਇੰਤਕਾਲ ਚਾੜ੍ਹਨਾ ਕੁਰਸੀ ਨਾਮੇ ਮੁਤਾਬਕ, ਉਹਨੂੰ ਆਪਾਂ ਸਿੱਧੀ ਵਿਰਾਸਤ ਕਹਿੰਦੇ ਹਾਂ।
ਜਿਵੇਂ ਆਪਾਂ ਕੁਰਸੀ ਮਨਾਮਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇੱਕ ਹੁੰਦੀ ਹੈ ਵਿਰਾਸਤ ਖਾਨਗੀ, ਜਿਹੜੀ ਆਪਾਂ ਘਰੇ ਵਸੀਅਤ ਲਿਖ ਲੈਂਦੇ ਹਾਂ, ਬਜ਼ੁਰਗ ਮਰਨ ਤੋਂ ਪਹਿਲਾਂ ਕੋਈ ਵਸੀਅਤ ਲਿਖਾ ਜਾਂਦੇ ਨੇ।
ਜੀ ਹਾਂਜੀ ਹਾਂ, ਠੀਕ ਆ,
ਜਿਹੜੀ ਉਹ ਵਿਰਾਸਤ ਹੈ ਉਹ 'ਚ ਕੁਰਸੀਨਾਮਾ ਤਾਂ ਬਣਦਾ ਸਾਰੇ ਵਾਰਸਾਂ ਦਾ, ਜਿਹੜੇ ਵਾਰਸਾਂ ਨੂੰ ਛੱਡਿਆ ਜਾਂਦਾ ਹੈ ਉਹ 'ਚ ਉਹਨਾਂ ਦੇ ਬਿਆਨ ਹੋ ਹੁੰਦੇ ਨੇ ਵੀ ਹਾਂ ਸਾਡੇ ਪਿਤਾ ਜੀ ਵਿਰਾਸਤ ਵਸੀਅਤ ਕਰਕੇ ਸੀ, ਜਿਹੜੇ ਦੂਏ ਆਪਣੇ ਵਾਰਸ ਨੇ ਇਹ ਫਲਾਣੇ ਫਲਾਣੇ ਵਾਰਸਾਂ ਨੂੰ ਵਸੀਅਤ ਕੀਤੀ ਹੈ, ਇਹਨਾਂ ਨੂੰ ਇੰਤਕਾਲ ਹੋ ਜੇ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ। ਜੀ, ਠੀਕ ਆ
ਇੱਕ ਹੁੰਦਾ ਹੈ ਰਜਿਸਟਰਡ ਵਸੀਅਤ।
ਜੀ,
ਰਜਿਸਟਰਡ ਵਸੀਅਤ ਉਹ ਹੁੰਦੀ ਹੈ ਜਿਹੜੀ ਤਹਿਸੀਲ 'ਚ ਜਾ ਕੇ ਤਹਿਸੀਲਦਾਰ ਦੀ ਹਾਜ਼ਰੀ 'ਚ ਕਰਾਈ ਜਾਂਦੀ ਹੈ।
ਠੀਕ ਆ,
ਰਜਿਸਟਰਡ ਵਸੀਅਤ ਤੇ ਖਾਨਗੀ ਵਸੀਅਤ 'ਚ ਇੰਨੀ ਫਰਕ ਹੈ ਸਿਰਫ ਵੀ ਜਿਹੜੀ ਰਜਿਸਟਰਡ ਵਸੀਅਤ ਹੈ ਉਹਦੇ ਜੇ ਗਵਾਹਾਂ ਦੀ ਡੈਥ ਹੋ ਹੁੰਦੀ ਹੈ ਤਾਂ ਵੀ ਵੈਲਿਡ ਹੈ ਉਹ, ਜਿਹੜੀ ਰਜਿਸਟਰਡ ਵਸੀਅਤ ਹੈ।
ਹਾਂਜੀ, ਜਿਹੜੀ ਰਜਿਸਟਰਡ ਆ ਜੀ। ਜੀ, ਠੀਕ ਆ,
ਜਿਹੜੀ ਆਪਾਂ ਘਰੇ ਵਸੀਅਤ ਲਿਖ ਕੇ ਜਾਂਦੇ ਨੇ ਬਜ਼ੁਰਗ ਮਰਨ ਤੋਂ ਪਹਿਲਾਂ, ਉਹ 'ਚ ਜੇ ਉਹਦੇ ਗਵਾਹ ਮਰ ਜਾਣ ਤਾਂ ਉਹਦੀ ਵੈਲਿਊ ਨਹੀਂ ਹੈ।
ਹਾਂਜੀ ਹਾਂਜੀ ਹਾਂ, ਠੀਕ ਆ,
ਜਦੋਂ ਗਵਾਹਾਂ ਦੀ ਡੈਥ ਹੋ ਗਈ ਨਾ, ਤਾਂ ਜੇ ਉਹ ਬੰਦਾ ਜਿਉਂਦਾ ਹੈ, ਉਹਦੇ ਜਿਉਂਦੇ ਜਿਉਂਦੇ ਉਹਦੇ ਗਵਾਹਾਂ ਦੀ ਡੈਥ ਹੋ ਗਈ ਤਾਂ ਉਹਨੂੰ ਵਸੀਅਤ ਦੁਬਾਰੇ ਕਰ ਲੈਣੀ ਚਾਹੀਦੀ ਹੈ, ਕਿਉਂਕਿ ਉਹਦੀ ਫਿਰ ਉਹ ਵੈਲਿਊ ਖਤਮ ਹੋ ਗਈ ਜਦੋਂ ਉਹਦੇ ਵਾਰਸਾਂ ਦੇ ਗਵਾਹ ਨੇ ਜਿਹੜੇ ਉਹੀ ਉਹਨਾਂ ਦੀ ਡੈਥ ਹੋ ਗਈ, ਗਾਹਾਂ ਕੱਲ੍ਹ ਨੂੰ ਫਿਰ ਇੰਤਕਾਲ ਕਰਾਉਣ ਵਾਲੀ ਦਿੱਕਤਾਂ ਹੁੰਦੀਆਂ ਨੇ ਉਹ।
ਹਾਂਜੀ ਹਾਂ, ਠੀਕ ਆ, ਠੀਕ ਹੈ ਜੀ,
ਕਈ ਵਾਰੀ ਆਪਾਂ ਇਹ ਹੁੰਦਾ ਵੀ ਜਿਹੜਾ ਵਿਰਾਸਤ ਆਪਾਂ ਵਸੀਅਤ ਕਰ ਦਿੰਦੇ ਹਾਂ, ਜਿਹੜੇ ਬੱਚਿਆਂ ਦੇ ਨਾਂ ਵਸੀਅਤ ਕੀਤੀ ਉਹਨਾਂ ਚੋਂ ਕਿਸੇ ਬੱਚੇ ਦੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਵੀ ਉਹ ਬਜ਼ੁਰਗਾਂ ਨੂੰ ਚਾਹੀਦਾ ਹੈ ਵੀ ਜਿਹੜੀ ਬੱਚੇ ਦੇ ਨਾਂ ਮੈਂ ਵਸੀਅਤ ਕੀਤੀ ਤੇ ਉਹਦੀ ਡੈਥ ਹੋ ਗਈ, ਤਾਂ ਕਿ ਹੁਣ ਉਹ ਹਿੱਸਾ, ਜੇ ਦੋ ਬੱਚੇ ਸੀ, 1/2 ਦੋ ਹਿੱਸਾ ਕਰਾਇਆ ਸੀ, 1/2 ਹਿੱਸਾ ਆਪਦੇ ਪੋਤੇ ਦੇ ਨਾਂ, ਪੋਤੀ ਦੇ ਨਾਂ, ਜੋ ਵੀ ਉਹਦੇ ਵਾਰਸ ਨੇ ਗਾਹਾਂ, ਜਾਂ ਆਪਦੀ ਨੂੰਹ ਦੇ ਨਾਂ, ਉਹ ਵਸੀਅਤ ਚੇਂਜ ਕਰ ਦੇਣੀ ਚਾਹੀਦੀ ਹੈ।
ਹਾਂਜੀ ਹਾਂਜੀ, ਹਾਂਜੀ, ਠੀਕ ਆ ਜੀ ਜੀ,
ਮੈਂ ਪਹਿਲੀ ਵਸੀਅਤ ਨੂੰ ਕੈਂਸਲ ਕਰਦਾ, ਉਹਦਾ ਕਾਰਨ ਇਹ ਹੈ ਵੀ ਮੇਰੇ ਮੁੰਡੇ ਦੀ ਡੈਥ ਹੋ ਗਈ ਜਿਹਦੇ ਨਾਂ ਵਸੀਅਤ ਕੀਤੀ ਸੀ, ਮੈਂ ਦੁਬਾਰੇ ਵਸੀਅਤ ਕਰ ਰਿਹਾ।
ਠੀਕ ਆ, ਠੀਕ ਆ,
ਇਹ ਕਰ ਲੈਣੀ ਚਾਹੀਦੀ ਹੈ ਜ਼ਰੂਰੀ। ਕਈ ਵਾਰੀ ਆਪਾਂ ਕਰਦੇ ਨੇ, ਉਹ 'ਚ ਫਿਰ ਦਿੱਕਤਾਂ ਹੁੰਦੀਆਂ ਨੇ ਬਾਅਦ 'ਚ।
ਠੀਕ ਹੈ ਜੀ, ਠੀਕ ਹੈ ਜੀ।
ਲਿਖਣ 'ਚ ਕੁਰਸੀਨਾਮੇ 'ਚ ਸਾਰੇ ਵਾਰਸ ਦਿਖਾਉਣੇ ਪੈਣਗੇ, ਉਹ 'ਚ ਤਾਂ ਸਾਰੇ ਦਿਖਾਉਣੇ ਪੈਣਗੇ।
ਅੱਛਾ, ਉੱਤੇ ਦਿਖਾਉਣੇ ਪੈਣਗੇ ਸਾਰੇ। ਠੀਕ ਹੈ ਜੀ,
ਜੇ ਤਾਂ ਜਾਣੀ ਕਿ ਕੋਈ ਵਸੀਅਤ ਨਹੀਂ ਕੀਤੀ ਤਾਂ ਜਾਣੀ ਕਿ ਸਾਰਿਆਂ ਦੇ ਨਾਂ ਜ਼ਮੀਨ ਚੜ੍ਹਨੀ ਚੜ੍ਹਨੀ ਹੈ, ਉਹ 'ਚ ਕੋਈ ਦੋ ਰਾਏ ਨਹੀਂ ਹੈ, ਕੋਈ ਉਹ 'ਚ ਕਿਸੇ ਕਿਸਮ ਦੀ ਕੋਈ ਰਿਆਇਤ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਚਾਹੇ ਉਹ ਬਿਆਨ ਦੇਈ ਜਾਣ ਤਾਂ ਵੀ ਉਹ ਸਾਰਿਆਂ ਦੇ ਨਾਂ ਹੀ ਚੜੂਗੀ। ਉਸ ਤੋਂ ਬਾਅਦ ਤੁਸੀਂ ਬਲੱਡ ਰਿਲੇਸ਼ਨ 'ਚ ਰਜਿਸਟਰੀਆਂ ਕਰਾ ਕੇ ਆਪਦੇ ਨਾਂ ਕਰਾ ਸਕਦੇ ਹੋ, ਪਰੰਤੂ ਉਹ ਚੜੂਗੀ।
ਠੀਕ ਆ,
ਜੇ ਵਸੀਅਤ ਕੀਤੀ ਹੋਈ ਹੈ, ਚਾਹੇ ਖਾਨਗੀ ਕੀਤੀ ਹੈ ਚਾਹੇ ਰਜਿਸਟਰਡ ਕੀਤੀ ਹੈ, ਫਿਰ ਉਹਦੇ ਮੁਤਾਬਕ ਇੰਤਕਾਲ ਹੋਣਾ ਹੈ।
ਹਾਂਜੀ, ਹੂੰ ਹੂੰ ਹੂੰ, ਠੀਕ ਹੈ ਜੀ। ਇਹਦੇ ਵਿੱਚ ਇਹ ਹੈ ਵੀ ਜਿਵੇਂ ਜਿਹੜਾ ਆਪਾਂ ਵਿਰਾਸਤ ਦੀ ਗੱਲ ਕਰ ਰਹੇ ਹਾਂ, ਜਿਹੜੇ ਮਤਲਬ ਲਿਖਣ 'ਚ ਗੱਲ ਹੈਗੀ, ਜੇ ਕੋਈ ਉੱਥੇ ਬੰਦਾ ਛੱਡ ਦੇ, ਮੰਨ ਲਓ ਸਾਡੇ ਬਜ਼ੁਰਗ ਕਰ ਰਹੇ ਨੇ, ਮੰਨ ਲਓ ਮੇਰੇ ਡੈਡੀ ਹੋਰੀ ਚਾਰ ਭਰਾ ਨੇ, ਉਹ 'ਚੋਂ ਉਹਨੇ ਤਿੰਨ ਦਾ ਨਾਂ ਲਿਖਿਆ ਤਾਂ ਇੱਕ ਦਾ ਛੱਡਤਾ।
ਹਾਂ ਹਾਂ ਹਾਂ, ਇੱਕ ਦਾ ਛੱਡਤਾ, ਉਹਦਾ ਨਾਂ ਛੱਡਤਾ ਨਹੀਂ, ਉਹ ਫਿਰ ਉਹਦੇ ਵਿੱਚ ਕਾਰਨ ਲਿਖੂਗਾ ਨਾ ਵੀ ਮੈਂ ਇਹਨੂੰ ਕਿਉਂ ਨਹੀਂ ਹਿੱਸਾ ਦੇ ਰਿਹਾ।
ਠੀਕ ਆ,
ਉਹਦੇ ਵਿੱਚ ਕਾਰਨ ਲਿਖੂਗਾ ਵਸੀਅਤ ਦੇ ਵਿੱਚ ਵੀ ਮੇਰੇ ਚਾਰ ਬੇਟੇ ਨੇ, ਇੱਕ ਬੇਟੇ ਨੂੰ ਮੈਂ ਪਹਿਲਾਂ ਜ਼ਮੀਨ ਨਾਂ ਲਵਾ ਚੁੱਕਿਆ, ਜਾਂ ਉਹ ਮੇਰੇ ਕਹਿਣੇ ਤੋਂ ਬਾਹਰ ਹੈ, ਮੈਂ ਉਹਨੂੰ ਦੇਣਾ ਨਹੀਂ ਚਾਹੁੰਦਾ, ਕੁਛ ਨਾ ਕੁਛ ਕਾਰਨ ਲਿਖੂਗਾ ਨਾ ਉਹ।
ਠੀਕ ਆ, ਠੀਕ ਆ ਜੀ, ਹਾਂ ਜੀ, ਠੀਕ ਆ, ਠੀਕ ਆ।
ਹਾਂ
ਤੇ ਮੈਂ ਇੱਕ ਗੱਲ ਹੋਰ ਕਰਦਾ ਵੀ ਜਿਹੜੇ ਤੁਹਾਡੇ ਤਜਰਬੇ ਦੇ ਅਕੋਰਡਿੰਗ ਆ, ਕੋਈ ਇਦਾਂ ਦਾ ਕੇਸ ਆਇਆ ਵੀ ਮੰਨ ਲਓ ਉਹਦੇ ਬੱਚੇ ਚਾਰ ਤੇ ਇੱਕ ਦਾ ਉਹਨੇ ਕੋਈ ਵੇਰਵਾ ਹੀ ਨਹੀਂ ਪਾਇਆ?
ਹਾਂਜੀ, ਇਹ ਕਈ ਵਾਰੀ ਹੋ ਜਾਂਦਾ 420 ਕਰ ਜਾਂਦੇ ਨੇ ਲੋਕ ਨੰਬਰ, ਉਹ ਫਿਰ ਨੰਬਰਦਾਰ ਉਸ 'ਚ ਜੇਲ੍ਹ 'ਚ ਜਾਂਦਾ ਜੀ।
ਅੱਛਾ ਜੀ,
ਨੰਬਰਦਾਰ ਇਸ ਕਰਕੇ ਜਾਣੀ ਕਿ ਕੁਰਸੀਨਾਮੇ ਵਿੱਚ ਵਾਰਸ ਨਹੀਂ ਛੱਡਣਾ ਚਾਹੁੰਦਾ ਛੇਤੀ ਛੇਤੀ, ਕਿਉਂਕਿ ਨੰਬਰਦਾਰ ਦੀ ਜ਼ਿੰਮੇਵਾਰੀ ਹੈ ਇਹ ਸਾਰੀ ਵੀ ਉਸ ਬੰਦੇ ਜਿਹੜੀ ਡੈਥ ਹੋਈ ਹੈ ਉਹਦੇ ਵਾਰਸਾਂ ਨੂੰ ਸਾਰਿਆਂ ਨੂੰ ਦੱਸੇ ਉਹ।
ਓਕੇ, ਠੀਕ ਆ, ਠੀਕ ਹੈ ਜੀ,
ਨੰਬਰਦਾਰ ਕਈ ਵਾਰੀ ਜੇਲ੍ਹ 'ਚ ਜਾ ਕੇ ਆਏ ਨੇ ਵਿਚਾਰੇ ਇਸ ਲੁੱਟ।
ਠੀਕ ਹੈ ਜੀ,
ਉਹ ਬੰਦਾ ਹੁਣ ਕਈ ਵਾਰੀ ਨੰਬਰਦਾਰ ਨੂੰ ਨਹੀਂ ਪਤਾ ਹੁੰਦਾ, ਵਾਰਸ ਉਹਨਾਂ ਨੂੰ ਪੁੱਛਣ ਦਾ ਉਹਦੀ ਤਸੱਲੀ ਤੇ ਤਸਦੀਕ ਕਰ ਦਿੰਦਾ ਨੰਬਰਦਾਰ, ਪਰੰਤੂ ਉਹ ਇੱਕ ਬੱਚੇ ਨੂੰ ਕਿਸੇ ਨੂੰ ਲੁਕੋ ਲੈਂਦਾ ਹੈ ਕਿ ਬਾਹਰ ਭੱਗ ਗਿਆ ਜਾਂ ਕੋਈ ਜਾਣੀ ਕਿ ਲਾਪਤਾ ਹੋਇਆ ਹੋਇਆ, ਇਹੋ ਜਿਹੇ ਨੂੰ ਲੁਕੋ ਲੈਂਦਾ।
ਹਾਂ ਹਾਂ ਜੀ, ਹਾਂ ਜੀ, ਹਾਂ ਹਾਂ ਹਾਂ, ਇੱਕ
ਲੁਕਾਉਣਾ ਨਹੀਂ ਚਾਹੀਦਾ ਉਹਨੂੰ, ਜਾਣੀ ਕਿ ਸਾਰੇ ਕੁਰਸੀਨਾਮੇ 'ਚ ਦੱਸਣੇ ਚਾਹੀਦੇ ਨੇ।
ਠੀਕ ਆ,
ਉਹ ਤਾਂ ਫਿਰ ਜਾਣੀ ਕਿ 420 ਹੋ ਜਾਂਦੀ ਹੈ, ਜਾਣੀ ਕਿ ਬਿਲਕੁਲ ਗਲਤ ਹੋ ਜਾਂਦਾ ਕੰਮ। ਉਹ ਲੁਕਾਉਣਾ ਨਹੀਂ ਚਾਹੀਦਾ, ਜਿਹੜਾ ਵੀ ਵਾਰਸ ਨੇ ਸਾਰੇ ਦੱਸਣੇ ਚਾਹੀਦੇ ਨੇ।
ਠੀਕ। ਮਤਲਬ ਜਿੰਨਾ ਤੱਕ ਬੰਦੇ ਜਿੰਦਾ ਨੇ, ਚਾਹੇ ਕੋਈ ਆਪਾਂ ਕਹਿ ਦਈਏ ਵੀ ਕੋਈ ਬੌਲਾ ਕਮਲਾ, ਚਾਹੇ ਕੁਛ ਵੀ ਹੈ, ਜਾਂ ਕੋਈ ਬੰਦਾ ਗੁੰਮ ਹੋ ਗਿਆ, ਤੇ
ਹਾਂ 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 ਹਾਂ, ਉਹ ਕੁਰਸੀਨਾਮੇ 'ਚ ਸਾਰੇ ਸ਼ੋਅ ਕਰਨੇ ਚਾਹੀਦੇ ਨੇ ਇੰਤਕਾਲ 'ਚ। ਹਾਂ ਹਾਂ ਹਾਂ, ਹੋਣਗੇ ਹੋਣਗੇ ਜੀ।
ਉੱਥੇ ਸਾਰੇ ਸ਼ੋਅ ਹੋਣਗੇ ਹੀ ਹੋਣਗੇ ਜੀ। ਤੇ ਜਿਹੜੀ ਆਪਾਂ ਖਾਨਗੀ ਵਸੀਅਤ ਕਹਿ ਰਹੇ ਹਾਂ, ਉਹਦਾ ਗਾਹਾਂ ਜਾ ਕੇ ਵੀ ਕੋਈ ਆਪਾਂ ਨੂੰ ਲਿਖਤ ਲਿਖਾਊ ਦੀ ਲੋੜ ਹੁੰਦੀ ਹੈ?
ਨਹੀਂ, ਗਾਹਾਂ ਨਹੀਂ, ਉਹਦਾ ਜਿਹਦੀ ਵਸੀਅਤ ਹੈ ਨਾ, ਮਰਨ ਤੋਂ ਪਹਿਲਾਂ ਲਿਖ ਦਿੰਦੇ ਨੇ ਰਿਸ਼ਤੇਦਾਰਾਂ ਨੂੰ ਬੁਲਾ ਕੇ, ਜਾਂ ਜਾਣੀ ਕਿ ਜਦੋਂ ਬੰਦਾ ਬਿਮਾਰ ਹੁੰਦਾ ਹੈ ਕਿਸੇ ਗੁਆਂਢੀਆਂ ਨੂੰ ਬੁਲਾ ਕੇ ਉਹਨਾਂ ਦੀ ਹਾਜ਼ਰੀ 'ਚ ਵਸੀਅਤ ਕਰ ਦਿੰਦਾ।
ਠੀਕ ਆ, ਹਾਂਜੀ ਹਾਂਜੀ,
ਉਹ ਵਸੀਅਤ ਵੀ ਵੈਲਿਡ ਹੈ।
ਠੀਕ ਆ,
ਕਈ ਵਾਰੀ ਇਹ ਹੁੰਦਾ ਹੈ, ਪਹਿਲਾਂ ਰਜਿਸਟਰਡ ਵਸੀਅਤ ਕਰਾਈ ਹੁੰਦੀ ਹੈ ਤਹਿਸੀਲ 'ਚ ਜਾ ਕੇ, ਉਹ ਬੱਚਿਆਂ ਦੇ ਦੋਵਾਂ ਨੂੰ ਕਰਾਤੀ ਜਾਂ ਚਾਰ ਬੱਚੇ ਨੇ ਚਾਰਾਂ ਨੂੰ ਕਰਾਤੀ, ਇੱਕ ਬੱਚਾ ਉਹਨਾਂ 'ਚੋਂ ਕੋਈ ਨਲਾਇਕ ਨਿਕਲ ਗਿਆ, ਉਹਨੂੰ ਬਾਪ ਨਹੀਂ ਦੇਣਾ ਚਾਹੁੰਦਾ, ਉਹ ਘਰੇ ਫਿਰ ਖਾਨਗੀ ਵਸੀਅਤ ਕਰ ਦਿੰਦਾ ਹੈ।
ਹਾਂਜੀ, ਠੀਕ ਹੈ ਜੀ, ਹਾਂ ਜੀ, ਹਾਂ ਜੀ, ਹਾਂ ਹਾਂ, ਠੀਕ,
ਖਾਨਗੀ ਵਸੀਅਤ 'ਚ ਵੇਰਵਾ ਪਾ ਦਿੰਦਾ ਹੈ ਵੀ ਜਿਹੜੀ ਮੈਂ ਪਹਿਲਾਂ ਰਜਿਸਟਰਡ ਵਸੀਅਤ ਕਰਾਈ ਸੀ, ਚਾਰ ਬੱਚਿਆਂ ਦੇ ਨਾਂ ਕਰਾਈ ਸੀ, ਪਰੰਤੂ ਆਹ ਬੱਚਾ ਮੇਰੇ ਕਹਿਣੇ ਤੋਂ ਬਾਹਰ ਹੋ ਗਿਆ, ਮੈਂ ਇਹਨੂੰ ਹੁਣ ਇਹ ਜਾਇਦਾਦ ਚੋਂ ਹਿੱਸਾ ਨਹੀਂ ਦੇਣਾ ਚਾਹੁੰਦਾ।
ਹੂੰ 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 ਹੂੰ
ਮੈਂ ਜਿਹੜੀ ਪਹਿਲਾਂ ਵਸੀਅਤ ਕਰਾਈ ਸੀ ਉਹਨੂੰ ਕੈਂਸਲ ਕਰਦਾ, ਤਹਿਸੀਲ 'ਚ ਜਾ ਕੇ ਜਿਹੜੀ ਰਜਿਸਟਰਡ ਕਰਾਈ ਤੇ ਇੰਨੀ ਤਰੀਕ ਨੂੰ ਉਹਨੂੰ ਕੈਂਸਲ ਕਰਦਾ, ਹੁਣ ਮੈਂ ਨਵੀਂ ਵਸੀਅਤ ਕਰਦਾ, ਇਹ ਨਵੀਂ ਵਸੀਅਤ ਦੇ ਮੁਤਾਬਕ ਇੰਤਕਾਲ ਹੋਣਾ ਚਾਹੀਦਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਤਾਂ ਉਹ ਜਿਹੜੀ ਪੁਰਾਣੀ ਵਸੀਅਤ ਆ ਉਹਦਾ ਕੋਈ ਵੈਲਿਊ ਨਹੀਂ ਰਹਿੰਦੀ ਹੈਗੀ ਜਦੋਂ ਉਹਨੇ ਕੈਂਸਲ ਕਰਤੀ। ਉਹ ਫਿਰ ਨਵੀਂ ਵਸੀਅਤ ਚਾਹੇ ਖਾਨਗੀ ਹੈ, ਘਰੇ ਲਿਖੀ ਹੋਈ, ਉਹਦੇ ਮੁਤਾਬਕ ਹੀ ਇੰਤਕਾਲ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਇੱਕ ਬਜ਼ੁਰਗ ਨੇ ਵਸੀਅਤ ਕਰਾਤੀ, ਉਹਦੇ ਨੀਚੇ ਜਿਹੜੇ ਤਿੰਨ ਨੰਬਰਦਾਰ ਤੇ ਜਾਂ ਆਪਾਂ ਕੋਈ ਦੋ ਦੀ ਗਵਾਹੀ ਹੋਣੀ।
ਦੋ ਦੋ ਬੰਦਿਆਂ ਦੀ ਗਵਾਹੀ ਪੈਂਦੀ ਹੈ ਜੀ, ਇੱਕ ਲਿਖਣ ਵਾਲੇ ਦੀ ਗਵਾਹੀ ਹੋਊਗੀ ਜੀ, ਇੱਕ ਜਿਹੜੇ ਬੰਦੇ ਨੇ ਵਸੀਅਤ ਕਰਾਈ ਹੈ ਉਹਦੇ ਦਸਤਖਤ ਹੋ ਜਾਂਦੇ ਨੇ ਜੀ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ। ਉਹਦੇ ਵਿੱਚੋਂ ਇੱਕ ਬੰਦੇ ਦੀ ਡੈਥ ਹੋ ਗਈ ਉਹਦੇ, ਹਾਂਜੀ ਹਾਂ, ਇੱਕ ਗਵਾਹ ਦੀ ਡੈਥ ਹੋ ਗਈ ਔਰ ਉਹ ਜਿਹੜੇ ਬੰਦੇ ਨੇ ਵਸੀਅਤ ਕਰਵਾਈ ਉਹ ਬੰਦਾ ਜਿਉਂਦਾ ਬੈਠਿਆ, ਫਿਰ ਉਹਨੂੰ ਦੁਬਾਰੇ ਕਰਾਉਣ ਦੀ ਲੋੜ ਪਊ?
ਹਾਂਜੀ ਹਾਂਜੀ, ਗਵਾਹ ਦੀ। ਹਾਂਜੀ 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 ਹਾਂਜੀ। ਨਹੀਂ, ਜੇ ਦੋਹੇ ਗਵਾਹਾਂ ਦੀ ਡੈਥ ਹੋ ਜੇ ਤਾਂ, ਜੇ ਦੋਵਾਂ ਦੀ ਡੈਥ ਹੋ ਜੇ ਨਾ ਗਵਾਹਾਂ ਦੀ, ਤਾਂ ਉਹਨੂੰ ਦੁਬਾਰੇ ਵਸੀਅਤ ਕਰਾ ਦੇਣੀ ਚਾਹੀਦੀ ਹੈ।
ਅੱਛਾ, ਜੇ ਦੋਨਾਂ ਦੀ ਹੋ ਜੇ, ਠੀਕ, ਠੀਕ ਹੈ ਜੀ। ਇਹ ਤਾਂ ਨਹੀਂ ਹੁੰਦਾ ਮੰਨ ਲਓ ਜਿਹਨੇ ਵਸੀਅਤ ਕਰਾਈ ਆ ਉਹਦੀ ਵੀ ਡੈਥ ਹੋ ਗਈ, ਇੱਕ ਗਵਾਹ ਦੀ ਡੈਥ ਹੋ ਗਈ, ਇੱਕ ਗਵਾਹ ਜਿਉਂਦਾ ਬੈਠਿਆ,
ਇਹ ਇੱਕ ਇੱਕ ਗਵਾਹ ਜਿਉਂਦਾ ਫਿਰ ਵੀ ਉਹ ਇੰਤਕਾਲ ਹੋ ਜਾਊਗਾ, ਕੋਈ ਚੱਕਰ ਨਹੀਂ।
ਅੱਛਾ ਫਿਰ ਇੰਤਕਾਲ ਹੋ ਜਾਏਗਾ,
ਜੇ ਗਵਾਹ ਦੋਹੇ ਡੈਥ ਹੋ ਜਾਣ ਫਿਰ ਦਿੱਕਤ ਆਉਂਦੀ ਹੈ ਉਸ 'ਚ।
ਮਤਲਬ ਕਰਵਾਉਣ ਵਾਲਾ ਜਿਉਂਦਾ ਬੈਠਿਆ ਉਹ, ਠੀਕ ਹੈ, ਫਿਰ ਉਹਦੀ ਮਤਲਬ ਜਿਹੜੀ ਵੈਲਿਊ।
ਹਾਂ, ਕਰਵਾਉਣ ਵਾਲਾ ਜਿਉਂਦਾ ਬੈਠਿਆ, ਹਾਂ, ਉਹਨੂੰ ਹਾਂ, ਉਹਦੀ ਵੈਲਿਊ ਖਤਮ ਹੋ ਜਾਂਦੀ ਹੈ, ਫਿਰ ਉਹਨੂੰ ਨਵੇਂ ਸਿਰੋਂ ਵਸੀਅਤ ਕਰ ਦੇਣੀ ਚਾਹੀਦੀ ਹੈ।
ਠੀਕ ਹੈ ਜੀ। ਇਹ ਦੋਸਤੋ ਹੈਗਾ ਸੀ ਵਿਰਾਸਤ ਬਾਰੇ। ਖਾਨਗੀ ਜਿਹੜੀ ਵੀ ਸਰ ਨੇ ਦੱਸੀ ਆ, ਦੋ ਤਰ੍ਹਾਂ ਦੀ ਵਿਰਾਸਤ ਹੁੰਦੀ ਆ, ਜੇ ਅਸੀਂ ਘਰ ਕਰਾਉਂਦੇ ਆ ਜਾਂ ਰਜਿਸਟਰ ਕਰਾਉਂਦੇ ਆ ਉਹਦੇ ਵਿੱਚ ਕੀ ਫਰਕ ਆ। ਸੋ ਇਸ ਤੋਂ ਬਿਨਾਂ ਜੇਕਰ ਕੋਈ ਤੁਹਾਡਾ ਹੋਰ ਵੀ ਸਵਾਲ ਹੋਵੇ ਤਾਂ ਕਮੈਂਟ ਕਰਕੇ ਦੱਸਿਓ, ਆਪਾਂ ਅਗਲੇ ਉਹ 'ਚ ਲਵਾਂਗੇ ਸੈਕਸ਼ਨ ਦੇ ਵਿੱਚ। ਸੋ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ। ਤੁਹਾਡਾ ਵੀ ਤੇ ਸਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।